ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਡੈਸ਼ਿੰਗ ਬੁਟੀਕ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਤੁਸੀਂ ਸਾਰੇ ਜਾਣੇ ਆਪਣੀ ਪਲੇਸਿਸ ਦੇ ਉੱਪਰ ਵਧੀਆ ਹੋਵੋਗੇ। ਸੋ ਅੱਜ ਦੀ ਨਿਊ ਅਪਡੇਟ ਲੈ ਕੇ ਆਏ ਆ। ਸੋ ਕਾਫੀ ਵਾਰੀ ਜਿਹੜੇ ਇੱਕ ਦੋ ਦਿਨ ਆਪਣੀ ਵੀਡੀਓ ਮਿਸ ਹੋ ਜਾਂਦੀ ਆ, ਕੱਲ ਆਪਾਂ ਵੀਡੀਓ ਨਹੀਂ ਅਪਡੇਟ ਕਰ ਪਾਏ, ਲੋਹੜੀ ਦੇ ਫੰਕਸ਼ਨ ਕਰਕੇ ਆਪਾਂ ਥੋੜਾ ਜਿਹਾ ਬਿਜ਼ੀ ਸੀਗੇ। ਸੋ ਅੱਜ ਤਾਂ ਹੀ ਆਪਾਂ ਅੱਜ ਸੋਹਣੇ ਸੋਹਣੇ ਸੂਟ ਸੈਟ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਵੀਡੀਓ ਸਕਿਪ ਹੋਣ ਤੋਂ ਬਾਅਦ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਕੇ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ। ਸੋ ਮੈਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਕਹਿੰਦੀ ਹੁੰਦੀ ਆ, ਕਾਫੀ ਆਪਾਂ ਨੂੰ YouTube ਤੇ ਉੱਪਰ ਮੈਸੇਜ ਆਉਂਦੇ ਆ, ਸੋ ਜਾਂ ਆਪਾਂ ਰਿਪਲਾਈ ਵੀ ਕਰਦੇ ਨੇ, ਮੇਬੀ ਮੈਨੂੰ ਲੱਗਦਾ ਕਿ ਉਹ ਰਿਪਲਾਈ ਹੈ ਜਿਹੜੇ ਤੁਹਾਡੇ ਤੱਕ ਨਹੀਂ ਪਹੁੰਚ ਪਾਉਂਦੇ। ਸੋ ਮੈਂ ਇਹੀ ਰਿਕੁਐਸਟ ਕਰਦੀ ਹਾਂ ਕਿ ਤੁਹਾਨੂੰ ਕਿ ਮੈਂ ਜਿਹੜਾ ਆਪਣਾ WhatsApp number ਪਾਉਂਦੀ ਹੁੰਦੀ ਆ, ਸੋ ਪਲੀਜ਼ ਸਕਰੀਨਸ਼ਾਟ ਲੈ ਕੇ ਸਾਨੂੰ ਉਸ ਦੇ ਉੱਪਰ ਸੈਂਡ ਕਰ ਦਿਆ ਕਰੋ। ਅਦਰਵਾਈਜ਼ ਜੇ ਤੁਸੀਂ ਕੋਈ ਵੀ ਗੱਲ ਕਰਨੀ ਹੁੰਦੀ, ਸਾਨੂੰ WhatsApp ਕਾਲ ਵੀ ਕਰ ਸਕਦੇ ਹੋ। ਇਸ ਕਰਕੇ ਵੀ ਤਾਂ ਜੋ ਜਿਹੜੇ ਸਾਡੇ ਮੈਸੇਜ, ਜਿਹੜੇ ਤੁਹਾਡਾ ਮੈਸੇਜ ਹੈ, ਤੁਹਾਡੀ ਕੁਐਰੀ ਹੈ, ਸਾਡੇ ਤੱਕ ਜਲਦੀ ਪਹੁੰਚ ਜੇ। ਸੋ ਜਿਹੜੀ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਆਪਾਂ। ਸੋ ਫਰਸਟ ਸੂਟ ਤੁਹਾਨੂੰ ਮੈਂ ਦਿਖਾ ਰਹੀ ਹਾਂ। ਸੋ ਇਹ ਸੂਟ ਆਪਣੇ ਕੋਲ ਇਹ ਸਟੱਫ ਪਹਿਲਾਂ ਵੀ ਆਇਆ ਸੀਗਾ ਤੇ ਕਸਟਮਰ ਦੇ ਬਹੁਤ ਜ਼ਿਆਦਾ ਪਸੰਦ 'ਚ ਰਿਹਾ ਇਹ ਕੱਪੜਾ, ਸੋ ਤਾਂ ਕਰਕੇ ਦੁਬਾਰਾ ਆਪਾਂ ਲੈ ਕੇ ਆਏ ਹੈਗੇ ਆ। ਸੋ ਇਹ ਜਿਹੜਾ ਜਾਪਾਨ ਸਿਲਕ ਦੇ ਉੱਪਰ ਫੈਬਰਿਕ ਰਹੇਗਾ। ਹੁਣ ਇਦੋਂ ਬਾਅਦ ਫੈਬ, ਮਾਰਚ, ਅਪ੍ਰੈਲ, ਮਤਲਬ ਤੁਸੀਂ ਕਦੋਂ ਵੀ ਇਹ ਵਾਲਾ ਸਟੱਫ ਵੀਅਰ ਕਰ ਸਕਦੇ ਹੋ। ਬਹੁਤ ਹੀ ਸੌਫਟ ਤੇ ਪਿਓਰ ਦਾ ਸਟੱਫ ਹੈ। ਸੋ ਸੈਲਫ ਪ੍ਰਿੰਟਿੰਗ ਦੇ ਵਿੱਚ ਸ਼ਰਟ ਆਏਗੀ, ਬੜੀ ਸੋਹਣੀ ਸ਼ਰਟ ਹੈ, ਤੁਸੀਂ ਦੇਖ ਸਕਦੇ ਹੋ। ਸੋ ਤੁਸੀਂ ਇਹਨੂੰ ਵਰਕ ਵੀ ਕਰਵਾ ਸਕਦੇ ਹੋ ਇਹਦੇ ਉੱਪਰ, ਤੁਸੀਂ ਐਜ਼ it is simple we stitch ਕਰਾਉਣਾ ਚਾਹੁੰਦੇ ਹੋ ਤਾਂ ਸਿੰਪਲ ਵੀ ਹੋ ਜਾਏਗੀ। ਬੜਾ ਹੀ ਸੋਹਣਾ ਜਿਹਾ ਗ੍ਰੀਨ ਕਲਰ ਆਏਗਾ ਜੀ ਇਹਦੇ ਨਾਲ, ਔਰ ਇਹਦੇ ਨਾਲ ਗ੍ਰੀਨ ਕਲਰ ਦੀ ਹੀ ਜਿਹੜੀ ਬਾਟਮ ਹੈ। ਸੋ ਪਿਓਰ ਕਰੇਪ ਦੇ ਉੱਪਰ ਜਿਹੜੀ ਬਾਟਮ ਰਹੇਗੀ ਇਹਦੀ। ਉਸ ਤੋਂ ਬਾਅਦ ਆਪਾਂ ਜਿਹੜਾ ਔਰਗੈਂਜ਼ਾ ਦਾ ਦੁਪੱਟਾ ਡਾਈ ਟਾਈ ਅਪ ਕੀਤਾ ਇਸ ਦੇ ਨਾਲ, ਔਰ ਦੁਪੱਟਾ ਜਿਹੜਾ ਔਰਗੈਂਜ਼ਾ ਦਾ ਰਹੇਗਾ। ਸੋ ਤੁਸੀਂ ਦੁਪੱਟਾ ਦੇਖ ਸਕਦੇ ਹੋ, ਟਾਈ ਡਾਈ ਪੂਰਾ ਸੋਹਣਾ ਦੁਪੱਟਾ ਡਾਈ ਹੋਇਆ ਹੋਇਆ ਪ੍ਰੋਪਰ, ਸਾਰੇ ਦੁਪੱਟੇ ਦੇ ਵਿੱਚ ਸ਼ੇਡਸ ਪਾਏ ਹੋਏ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਰੈਡੀ ਹੋਇਆ। ਗ੍ਰੀਨ ਤੇ ਰੈੱਡ ਦਾ ਕੰਬੀਨੇਸ਼ਨ ਬਣਿਆ, ਬਹੁਤ ਪਿਆਰਾ ਜਿਹਾ ਕੰਬੀਨੇਸ਼ਨ ਹੈ। ਸੋ ਤੁਸੀਂ ਇਹਦੇ ਨਾਲ ਹੈ ਕਿ ਤੁਸੀਂ ਹੁਣ ਅਗਰ ਇਸ ਦੇ ਉੱਪਰ ਵਰਕ ਕਰਵਾਉਣਾ ਤਾਂ ਤੁਸੀਂ ਰੈੱਡ ਕਲਰ ਦੇ ਉੱਪਰ ਵਰਕ ਕਰਾ ਸਕਦੇ ਹੋ, ਬਹੁਤ ਪਿਆਰਾ ਕੰਬੀਨੇਸ਼ਨ ਬਣੇਗਾ। ਅਦਰਵਾਈਜ਼ ਤੁਸੀਂ ਜੇ ਇਹਨੂੰ ਇਦਾਂ ਹੀ ਸਟਿਚ ਕਰਾਉਣਾ ਚਾਹੁੰਦੇ ਹੋ ਤਾਂ ਲੇਸਿਸ ਲਗਾ ਕੇ ਵਗੈਰਾ ਤੁਸੀਂ ਇਹਨੂੰ ਡਿਜ਼ਾਈਨ ਕਰ ਸਕਦੇ ਹੋ। ਬਹੁਤ ਸਾਰੀਆਂ ਆਪਸ਼ਨਸ ਹੁੰਦੀਆਂ ਨੇ ਪ੍ਰਿੰਟ ਸੂਟ ਨੂੰ ਆਪਾਂ ਕਿੱਦਾਂ ਡਿਜ਼ਾਈਨ ਕਰਨਾ ਹੈ। ਸੋ ਆਪਸ਼ਨਸ ਆਪਣੇ ਕੋਲ ਵੀ ਹੈਗੀਆਂ ਨੇ। ਸੋ ਜੇ ਤੁਸੀਂ ਇਹ ਸੂਟ ਨੂੰ ਡਿਜ਼ਾਈਨ ਕਰਵਾਉਣਾ ਹੈ, ਸੋ ਤੁਸੀਂ ਸਾਡੇ ਤੋਂ ਵੀ ਡਿਜ਼ਾਈਨ ਕਰਵਾ ਸਕਦੇ ਹੋ। ਅਗਰ ਤੁਸੀਂ ਖੁਦ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਤਾਂ ਖੁਦ ਵੀ ਕਰਾ ਸਕਦੇ ਹੋ। ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟ ਆਪਣੇ ਕੋਲ ਇੱਕ ਬਰਬਰੀ ਦੇ ਉੱਪਰ ਸੂਟ ਆਇਆ, ਬਹੁਤ ਹੀ ਪਿਆਰਾ ਜਿਹਾ ਪਿਓਰ ਦਾ ਸੂਟ ਰਹੇਗਾ ਇਹ ਵਾਲਾ।
ਸੋ ਇਹ ਸੂਟ ਹੈ ਜਿਹੜਾ ਬਰਬਰੀ ਦੇ ਉੱਪਰ ਰਹੇਗਾ, ਬਲੈਕ ਕਲਰ ਦਾ ਸੂਟ ਹੈ, ਬੜਾ ਸੋਹਣਾ ਜਿਹਾ ਸੂਟ ਹੈ ਜੀ ਬਲੈਕ ਸ਼ੇਡ ਦਾ। ਔਰ ਬ੍ਰਾਂਡ ਦਾ ਸੂਟ ਰਹੇਗਾ, ਕਲਰਸ ਆਫ ਪੰਜਾਬ ਦਾ ਜਿਹੜਾ ਸੂਟ ਹੈ ਇਹ। ਕੋਈ ਆਪਾਂ ਦੇਸੀ ਜਾਂ ਆਪਾਂ ਸਿੰਪਲ ਜਿਹੜਾ ਸਟੱਫ ਨਹੀਂ ਸੇਲ ਕਰਦੇ, ਵਧੀਆ ਬ੍ਰਾਂਡ ਦਾ ਆਪਾਂ ਜਿਹੜਾ ਸਟੱਫ ਸੇਲ ਕਰਦੇ ਹਾਂ। ਬੜਾ ਸੋਹਣਾ ਇਹ ਵੀ ਫਰੰਟ ਇਹ ਸ਼ਰਟ ਰਹੇਗੀ, ਪ੍ਰਿੰਟਡ ਸ਼ਰਟ ਦੇ ਨਾਲ ਹੈ ਜਿਹੜੀ ਕਰੇਪ ਦੀ ਬਾਟਮ ਲੱਗੀ ਹੋਈ ਆ, ਬਲੈਕ ਕਲਰ ਦੀ ਬਾਟਮ ਆਏਗੀ, ਪਲੇਨ ਬਾਟਮ ਹੈ ਇਸਦੀ। ਔਰ ਜਿਹੜਾ ਇਹਦਾ ਦੁਪੱਟਾ ਆਪਾਂ ਟਾਈ ਅਪ ਕੀਤਾ ਬਹੁਤ ਸੋਹਣਾ, ਆਪਾਂ ਬਰਬਰੀ ਦਾ ਦੁਪੱਟਾ ਟਾਈ ਅਪ ਕੀਤਾ ਇਸ ਦੇ ਨਾਲ। ਦੁਪੱਟਾ ਬਹੁਤ ਸੋਹਣਾ ਡਿਜ਼ਾਈਨ ਹੋਇਆ ਹੋਇਆ, ਸੋ ਤੁਸੀਂ ਦੁਪੱਟਾ ਚੈੱਕ ਕਰ ਸਕਦੇ ਹੋ। ਇਹ ਵਾਲਾ ਦੁਪੱਟਾ ਰਹੇਗਾ ਇਸਦਾ, ਬਿਲਕੁਲ ਪਿਓਰ ਦਾ ਆਪਾਂ ਬਰਬਰੀ ਦਾ ਦੁਪੱਟਾ ਯੂਜ਼ ਕੀਤਾ ਇਹਦੇ ਲਈ। ਔਰ ਦੁਪੱਟੇ ਦੇ ਉੱਪਰ ਆਪਾਂ ਫੋਰ ਸਾਈਡ ਲੇਸ ਲਗਾਈ ਹੋਈ ਹੈ, ਤੁਸੀਂ ਬਲੈਕ ਕਲਰ ਦੀ ਲੇਸ ਦੇਖ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਹੋਇਆ, ਸੋਬਰ ਤੇ ਸਿੰਪਲ ਜਿਹਾ ਜਿਹੜਾ ਆਪਾਂ ਕਹਿ ਸਕਦੇ ਹਾਂ ਇਹ ਸੂਟ ਬਣੇਗਾ। ਸੋ ਇਹਦੇ ਵਿੱਚ ਵੀ ਆਪਣੇ ਕੋਲੇ ਸਿੰਗਲ ਕਲਰ ਹੈ। ਸੋ ਇਹ ਵਾਲੇ ਸਟੱਫ ਹੈ, ਤੁਸੀਂ ਇਹ ਵਾਲੇ ਆਪਾਂ ਫੈਬਰਿਕ ਜਾਂ ਕੱਪੜਾ ਉਹ ਕਹਿ ਸਕਦੇ ਹਾਂ ਕਿ ਤੁਸੀਂ ਇਹਨਾਂ ਨੂੰ ਐਜ਼ it is ਵੀ ਬਣਾ ਸਕਦੇ ਹੋ। ਅਗਰ ਤੁਸੀਂ ਇਹਨਾਂ ਦੇ ਉੱਪਰ ਕੋਈ ਵੀ ਡਿਜ਼ਾਈਨਿੰਗ ਕਰਵਾਉਣੀ ਆ, ਕੁਝ ਵੀ ਕਰਾਉਣਾ, ਸੋ ਡਿਜ਼ਾਈਨਿੰਗ ਵਗੈਰਾ ਵੀ ਇਹਦੇ ਉੱਪਰ ਹੋ ਜਾਂਦੀ ਹੈ। ਨੈਕਸਟ ਆਪਣੇ ਕੋਲੇ ਸ਼ਿਮਰ ਦੇ ਉੱਪਰ ਬਹੁਤ ਸੋਹਣਾ ਪ੍ਰਿੰਟ ਹੈ ਜੀ, ਇਹ ਵਾਲਾ ਪੂਰਾ ਸਰਦਾਰੀ ਜਿਹਾ ਪ੍ਰਿੰਟ ਹੈ। ਸੋ ਬਿਲਕੁਲ ਵੀ ਚੁਭਣ ਵਾਲਾ ਫੈਬਰਿਕ ਨਹੀਂ ਹੈਗਾ, ਬਿਲਕੁਲ ਸੌਫਟ ਸ਼ਿਮਰ ਰਹੇਗੀ ਇਹ। ਬਹੁਤ ਸੋਹਣਾ ਜਿਹਾ ਕੰਟਰਾਸਟ ਹੈ ਇਸਦਾ, ਪੀਚ ਦੇ ਨਾਲ ਇਹਨੂੰ ਆਪਾਂ ਜਿਹੜਾ ਟਾਈ ਅਪ ਕੀਤੀ ਹੋਈ ਇਹਦੀ ਬਾਟਮ ਸ਼ਿਮਰ ਦੀ ਇਹਦੀ ਬਾਟਮ ਆਏਗੀ, ਇਹ ਵਾਲੀ ਇਸਦੀ ਬਾਟਮ ਰਹੇਗੀ। ਸੋ ਇਹਦੇ ਉੱਪਰ ਵੀ ਤੁਸੀਂ ਕੁਝ ਵੀ ਡਿਜ਼ਾਈਨਿੰਗ ਕਰਵਾ ਸਕਦੇ ਹੋ, ਪਲੇਨ ਵੀ ਬਾਏ ਕਰ ਸਕਦੇ ਹੋ, ਇੱਦਾਂ ਵੀ ਤੁਸੀਂ ਇਹਨੂੰ ਡਿਜ਼ਾਈਨਿੰਗ ਕਰਾ ਸਕਦੇ ਹੋ ਟਾਈ ਡਾਈ ਦੁਪੱਟਾ ਕਰਵਾ ਕੇ, ਤਾਂ ਬਹੁਤ ਸੋਹਣਾ ਸੂਟ ਹੈ ਜਿਹੜਾ ਸਿੰਪਲ ਸੋਬਰ ਤੁਸੀਂ ਨਾਰਮਲ ਫੰਕਸ਼ਨਸ ਦੇ ਉੱਪਰ ਵੀਅਰ ਕਰਨਾ ਹੈ ਤੁਸੀਂ ਕਰ ਸਕਦੇ ਹੋ। ਬਾਕੀ ਆਪਣੇ ਕੋਲੇ ਬਹੁਤ ਸਾਰੀ ਕਲੈਕਸ਼ਨ ਹੈ ਜੀ। ਸੋ ਤੁਸੀਂ ਹੋਰ ਵੀ ਕਿਸੇ ਵੀ ਤਰ੍ਹਾਂ ਦਾ ਹੈਂਡਵਰਕ ਦਾ ਸੂਟ ਰੈਡੀ ਕਰਵਾਉਣਾ, ਮਸ਼ੀਨ ਵਰਕ ਕਰਾਉਣਾ, ਆਰੀ ਵਰਕ, ਸੋ ਆਪਣੇ ਕੋਲੇ ਕਾਫੀ ਸੂਟਸ ਰੈਡੀ ਹੋ ਕੇ ਆਏ ਨੇ। ਸੋ ਹਜੇ ਇਨ ਪ੍ਰੋਸੈਸ ਚੱਲ ਰਿਹਾ, ਸੋ ਆਪਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋਹਣੇ ਸੋਹਣੇ ਦੁਪੱਟਿਆਂ ਨਾਲ ਜਿਹੜੇ ਆਪਾਂ ਉਹਨਾਂ ਨੂੰ ਡਿਜ਼ਾਈਨ ਕੀਤਾ ਹੋਇਆ, ਹਰ ਇੱਕ ਤਰ੍ਹਾਂ ਦਾ ਫੈਬਰਿਕ ਹੈ ਜਿਹੜਾ ਤੁਹਾਨੂੰ ਬੁਟੀਕ ਦੇ ਉੱਪਰ ਮਿਲੇਗਾ। ਸੋ ਜਿਹੜਾ ਆਪਣਾ ਬੁਟੀਕ ਹੈਗਾ ਜੀ ਉਹ ਭੱਟੀ ਰੋਡ ਦੇ ਉੱਪਰ ਹੈ, ਡੈਸ਼ਿੰਗ ਪੰਜਾਬੀ ਸੂਟ, ਸੋ ਆਪਣਾ ਬੁਟੀਕ ਦਾ ਨੇਮ ਹੈ। ਸੋ ਤੁਸੀਂ ਇੱਥੇ ਆ ਕੇ ਸਾਨੂੰ ਕਾਲ ਵੀ ਕਰ ਸਕਦੇ ਹੋ। ਸੋ ਮੇਨ ਦੇ ਉੱਪਰ ਹੀ ਆਪਣਾ ਬੁਟੀਕ ਆ, ਸੋ ਸਟੋਰ ਦੇ ਉੱਪਰ ਆ ਕੇ ਤੁਸੀਂ ਵਿਜ਼ਿਟ ਕਰਕੇ ਕਿਸੇ ਵੀ ਤਰ੍ਹਾਂ ਦਾ ਸੂਟ ਹੈ ਜਿਹੜਾ ਰੈਡੀ ਕਰਵਾਉਣਾ ਜਾਂ ਮਤਲਬ ਕਿ ਰੈਡੀ ਕੀਤਿਆਂ ਵਿੱਚੋਂ ਬਾਏ ਕਰਨਾ, ਸੋ ਕਰ ਸਕਦੇ ਹੋ। ਜਿੱਦਾਂ ਦਾ ਤੁਸੀਂ ਸਾਨੂੰ ਪਿਕਚਰ ਦਿਖਾਓਗੇ ਜਾਂ ਕਿਸੇ ਤਰ੍ਹਾਂ ਦਾ ਵੀ ਜੇ ਤੁਸੀਂ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਆਪਾਂ ਤੁਹਾਨੂੰ ਸੇਮ ਐਸ it is design ਕਰਕੇ ਦੇਵਾਂਗੇ।
ਸੋ ਜਰੂਰ ਇੱਕ ਵਾਰੀ ਵਿਜ਼ਿਟ ਕਰਿਓ। ਬਾਕੀ ਇਹਨਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਸੀਂ ਬਾਏ ਕਰਨਾ ਹੋਇਆ, ਸਕਰੀਨਸ਼ਾਟ ਲੈ ਕੇ ਪਲੀਜ਼ WhatsApp ਦੇ ਉੱਪਰ ਮੈਸੇਜ ਕਰ ਦਿਆ ਕਰੋ। ਸਾਡਾ WhatsApp number ਹੈਗਾ seven eight one four nine four two three four seven, ਅਠੱਤਰ ਇੱਕ ਸੌ ਉਣੰਜਾ ਬਿਆਲੀ ਤਿੰਨ ਸੰਤਾਲੀ, ਲੋਕੇਸ਼ਨ ਬਠਿੰਡਾ। ਸੋ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਸੋ ਅੱਜ ਦੀ ਕਿੱਦਾਂ ਲੱਗੀ ਵੀਡੀਓ, ਸਾਨੂੰ ਮੈਸੇਜ ਕਮੈਂਟ ਕਰਕੇ ਸਾਨੂੰ ਜਰੂਰ ਦੱਸਿਓ। So thank you.